ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਆਪਾਂ ਗੱਲ ਕੀਤੀ ਪੰਜਾਬੀ ਦੀਆਂ ਉਪਭਾਸ਼ਾਵਾਂ, ਉਪਬੋਲੀਆਂ ਬਾਰੇ, ਪੰਜਾਬੀ ਭਾਸ਼ਾ ਦੀਆਂ ਵਿਅਕਤੀਗਤ ਵੰਨਗੀਆਂ ਬਾਰੇ, ਜਿਸ ਦੇ ਵਿੱਚ ਇੱਕ ਭਾਸ਼ਾ ਦਾ ਜ਼ਿਕਰ ਹੋਇਆ ਸੀ ਜਿਸ ਨੂੰ ਪਿਜਨ ਭਾਸ਼ਾ ਆਖਦੇ ਆ। ਸੋ ਉਸ ਨੂੰ ਜਾਣਨ ਦੀ ਇੱਛਾ ਹੋਈ ਮੇਰੀ ਵੀ ਇਹਨੂੰ ਐਕਸਪਲੋਰ ਕੀਤਾ ਜਾਵੇ, ਅੱਗੋਂ ਇਹਦੀ ਡਿਟੇਲ ਜਾਣੀ ਜਾਵੇ। ਪਹਿਲਾਂ ਤਾਂ ਪਿਜਨ ਲਫ਼ਜ਼ ਤੋਂ ਜਿਹੜੀ ਚੀਜ਼ ਦਿਮਾਗ ਦੇ ਵਿੱਚ ਪਹਿਲੀ ਆਈ ਉਹੀ ਸੀ ਵੀ ਸ਼ਾਇਦ ਜਦੋਂ ਕਬੂਤਰਾਂ ਦਾ ਜ਼ਮਾਨਾ ਸੀਗਾ ਵੀ ਉਦੋਂ ਇੱਕ ਦੂਜੇ ਨੂੰ ਚਿੱਠੀ ਸੰਦੇਸ਼ ਭੇਜਦੇ ਸੀ ਕਬੂਤਰਾਂ ਰਾਹੀਂ, ਵੀ ਇਹਦਾ ਤਾਲੁਕਾਤ ਕਿਤੇ ਉਸ ਚੀਜ਼ ਨਾਲ ਆ, ਪਰ ਇਸ ਤਰ੍ਹਾਂ ਦਾ ਕੁਛ ਨਹੀਂ ਆ। ਪਿਜਨ ਭਾਸ਼ਾ ਐਕਚੁਅਲ ਦੇ ਵਿੱਚ ਇਹ ਵਰਡ ਹੈ ਜਿਹੜਾ ਇੰਗਲਿਸ਼ ਦਾ ਲਫ ਵਰਡ ਸੀਗਾ ਬਿਜ਼ਨਸ, ਉਹਦੇ ਨਾਲ ਇਹਦਾ ਸੰਬੰਧ ਆ, ਬਿਜ਼ਨਸ ਸੀਗਾ ਪਿਜਨ। ਪਰ ਬਾਅਦ ਦੇ ਵਿੱਚ ਸਤਾਰ੍ਹਵੀਂ ਸਦੀ ਚ ਆਖਦੇ ਨੇ ਕਿ ਇਹ ਸ਼ਬਦ ਹੈ ਜਿਹੜਾ ਹੌਲੀ ਹੌਲੀ ਇਹਦਾ ਰੂਪ ਬਦਲਦਾ ਗਿਆ, ਇਹ ਬਿਜ਼ਨਸ ਹੋ ਗਿਆ। ਪਹਿਲਾਂ ਇਹ ਪਿਜਨ ਹੀ ਸੀਗਾ। ਹੈ ਕੀ ਪਿਜਨ ਦਾ ਅਰਥ, ਇਹ ਕਿਉਂ ਹੋਂਦ ਚ ਆਈ, ਇਹਦੀ ਜ਼ਰੂਰਤ ਕਿਉਂ ਪਈ? ਅਸਲ ਦੇ ਵਿੱਚ ਜਦੋਂ ਦੋ ਵੱਖਰੀ ਭਾਸ਼ਾ ਦੇ ਲੋਕ, ਵੱਖਰਾ ਮੂਲ ਹੋਵੇ ਉਹਨਾਂ ਦੀ ਭਾਸ਼ਾ ਦਾ, ਉਹ ਜਦੋਂ ਆਪਸ ਦੇ ਵਿੱਚ ਮਿਲਦੇ ਨੇ ਤਾਂ ਉਹ ਆਪਣੀ ਗੱਲਬਾਤ ਨੂੰ ਇੱਕ ਦੂਜੇ ਨਾਲ ਕਿਸ ਤਰ੍ਹਾਂ ਰੱਖਦੇ ਨੇ, ਉਸ ਟਾਈਮ ਦੌਰਾਨ ਜਿਹੜੀ ਉਹ ਨਵੀਂ ਭਾਸ਼ਾ ਘੜ ਲਈ ਜਾਂਦੀ ਆ ਉਸ ਨੂੰ ਪਿਜਨ ਭਾਸ਼ਾ ਆਖਿਆ ਜਾਂਦਾ। ਇਸ ਨੂੰ ਸੌਖੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਮੈਨੂੰ ਪੰਜਾਬੀ ਜ਼ੁਬਾਨ ਚੰਗੀ ਤਰ੍ਹਾਂ ਆਉਂਦੀ ਹੈ ਤੇ ਮੇਰਾ ਉਸ 'ਤੇ ਚੰਗੀ ਕਮਾਂਡ ਹੈ, ਸਾਹਮਣੇ ਵਾਲੇ ਨੂੰ ਇੰਗਲਿਸ਼ ਭਾਸ਼ਾ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਆ, ਉਸ ਦੀ ਉਸ ਭਾਸ਼ਾ 'ਤੇ ਕਮਾਂਡ ਆ। ਰੌਲਾ ਇੱਥੇ ਇਹ ਆ ਵੀ ਉਹਨਾਂ ਨੂੰ, ਗਾਂਹ ਵਾਲੇ ਪਰਸਨ ਨੂੰ ਪੰਜਾਬੀ ਨਹੀਂ ਆਉਂਦੀ ਤੇ ਮੈਨੂੰ ਇੰਗਲਿਸ਼ ਨਹੀਂ ਆਉਂਦੀ ਪ੍ਰੋਪਰ। ਕੰਮ ਇੱਥੇ ਅੜ ਗਿਆ ਨਾ, ਤੇ ਫਿਰ ਉੱਥੇ ਅਸੀਂ ਪੂਰੀ ਸੰਭਵ ਕੋਸ਼ਿਸ਼ ਕਰਾਂਗੇ ਆਪਣੀ ਗੱਲ ਅਗਲੇ ਨੂੰ ਸਮਝਾਉਣ ਦੀ ਤੇ ਅਗਲੇ ਦੀ ਗੱਲ ਨੂੰ ਪੂਰੀ ਤਰ੍ਹਾਂ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕੋਸ਼ਿਸ਼ ਕਰਾਂਗੇ ਤੇ ਇੱਕ ਨਵੀਂ ਭਾਸ਼ਾ ਜਿਹੜੀ ਉੱਥੇ ਪੈਦਾ ਹੋ ਜਾਏਗੀ, ਜਿਸ ਨੂੰ ਅਸੀਂ ਡੰਗ ਟਪਾਊ ਜਾਂ ਫਿਰ ਕੰਮ ਚਲਾਊ ਭਾਸ਼ਾ ਵੀ ਆਖਦੇ ਆ। ਉਹ ਭਾਸ਼ਾ ਹੁੰਦੀ ਆ ਪਿਜਨ ਭਾਸ਼ਾ। ਫੌਰੀ ਸੰਚਾਰ ਲਈ, ਫੌਰੀ ਕਮਿਊਨੀਕੇਸ਼ਨ ਦੇ ਲਈ ਜਿਸ ਭਾਸ਼ਾ ਦਾ ਅਸੀਂ ਇਸਤੇਮਾਲ ਕਰਦੇ ਹਾਂ, ਵੱਖਰੀ ਮੂਲ ਦੇ ਲੋਕ, ਉੱਥੇ ਇਸ ਭਾਸ਼ਾ ਦਾ ਅਸੀਂ ਨਵੀਂ ਜਿਹੜੀ ਭਾਸ਼ਾ ਘੜ ਲਈ ਉਸ ਨੂੰ ਪਿਜਨ ਭਾਸ਼ਾ ਆਖਿਆ ਜਾਂਦਾ। ਇਸ ਦੇ ਵਿੱਚ ਜੇ ਗੱਲ ਕਰੀਏ, ਭਾਸ਼ਾ ਵਿਗਿਆਨੀ ਆਟੋ ਜੈਸਪਰਸਨ ਹੋਏ ਨੇ, ਉਹਨਾਂ ਨੇ ਇਸ ਭਾਸ਼ਾ ਨੂੰ ਆਖਿਆ ਕਿ ਮਿਕਸਡ ਭਾਸ਼ਾ ਆ, ਯਾਨੀ ਦੋ ਭਾਸ਼ਾ ਦੇ ਚੀਜ਼ਾਂ ਤੋਂ, ਦੋ ਲੈਂਗੁਏਜਸ ਤੋਂ ਇੱਕ ਮਿਲਾ ਕੇ ਇੱਕ ਨਵੀਂ ਭਾਸ਼ਾ ਰੈਡੀ ਕਰਤੀ, ਜਾਂ ਇਸ ਨੂੰ ਕਰਪਟ ਲੈਂਗੁਏਜ ਵੀ ਆਖਿਆ ਉਹਨਾਂ ਨੇ ਵੀ ਇਹ ਕਰਪਟ ਆ, ਵੀ ਇਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਹੈ ਨਾ, ਵੀ ਇਹ ਤਾਂ ਕੰਮ ਚਲਾਊ ਆ, ਮੌਕੇ ਤੇ ਇਸ ਨੂੰ ਯੂਜ਼ ਕਰ ਲਿਆ ਗਿਆ।
ਜੇ ਦੇਖਿਆ ਜਾਵੇ ਇਸ ਡੰਗ ਟਪਾਊ ਭਾਸ਼ਾ ਦੇ ਵਿੱਚ ਵਿਆਕਰਨ ਮਾਇਨੇ ਨਹੀਂ ਰੱਖਦੀ, ਵਿਆਕਰਨ ਦੇ ਨਿਯਮ ਨਹੀਂ ਇਹਦੇ ਵਿੱਚ ਇਸਤੇਮਾਲ ਕੀਤੇ ਜਾਂਦੇ, ਸਿਰਫ ਤੇ ਸਿਰਫ ਆਪਣੀ ਗੱਲ ਰੱਖੀ ਜਾਂਦੀ ਆ ਥੋੜੇ ਸ਼ਬਦਾਂ 'ਚ, ਕਿਉਂਕਿ ਸਾਨੂੰ ਅਗਲੇ ਦੀ ਭਾਸ਼ਾ ਨਹੀਂ ਆਉਂਦੀ, ਅਗਲੇ ਨੂੰ ਸਾਡੀ ਭਾਸ਼ਾ ਨਹੀਂ ਆਉਂਦੀ। ਕੋਸ਼ਿਸ਼ ਹਰ ਸੰਭਵ ਇਹ ਕੀਤੀ ਜਾਂਦੀ ਹੈ ਕਿ ਗਾਂਹ ਵਾਲੇ ਨੂੰ ਸਾਡੀ ਗੱਲ ਸਮਝ ਆ ਜਾਵੇ। ਸੋ ਉਹ ਇਹਨੂੰ ਮਿਨੀਮਲ ਲੈਂਗੁਏਜ ਵੀ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਇਹ ਚੋਂ ਘੱਟ ਸ਼ਬਦ ਹੀ ਅਸੀਂ ਵਰਤਦੇ ਆ ਨਾ, ਬਹੁਤ ਲੰਬਾ ਤਾਂ ਇਲੈਬੋਰੇਟ ਨਹੀਂ ਕਰਾਂਗੇ ਜਦੋਂ ਸਾਨੂੰ ਅਗਲੇ ਦੀ ਗੱਲ ਹੀ ਨਹੀਂ ਸਹੀ ਤਰੀਕੇ ਨਾਲ ਪੱਲੇ ਪੈ ਰਹੀ। ਅਸੀਂ ਥੋੜੇ ਪਰ ਉਹ ਸ਼ਬਦ ਵਰਤਣ ਦੀ ਕੋਸ਼ਿਸ਼ ਕਰਾਂਗੇ ਜਿਸ ਨਾਲ ਅਗਲੇ ਨੂੰ ਤੁਰੰਤ ਉਹ ਚੀਜ਼ ਆ ਜਿਹੜੀ ਸਮਝ ਲੱਗ ਜਾਵੇ। ਸੋ ਇਸ ਭਾਸ਼ਾ ਨੂੰ ਇਸ ਸੰਬੰਧ ਦੇ ਵਿੱਚ ਬਹੁਤ ਸਾਰੇ ਕੁਐਸਚਨਸ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਆਉਂਦੇ ਨੇ ਕਿ ਪਿਜਨ ਭਾਸ਼ਾ ਹੁੰਦੀ ਕੀ ਆ, ਕਦੋਂ ਹੋਂਦ ਚ ਆਈ ਆ, ਇਹਦਾ ਸਹੀ ਇਹਦੇ ਅਰਥ, ਇਹਦੇ ਮਾਇਨੇ ਕੀ ਨੇ। ਸੋ ਮੈਨੂੰ ਲੱਗਾ ਵੀ ਤੁਹਾਡੇ ਨਾਲ ਸਾਂਝੀ ਕਰ ਲੈਣੀ ਚਾਹੀਦੀ ਆ। ਇਸੇ ਤਰ੍ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ। ਇਹ ਸੀ ਛੋਟੀ ਜਿਹੀ ਪਰ ਇੱਕ ਰੌਚਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ।